ਕਿ ਜੇ ਟੈਰਰਿਸਟ ਨੂੰ ਸਪੋਰਟ ਕਰਦੇ ਹੈ, ਪਰ ਜਿਹੜਾ ਪਹਿਲਗਾਮ ਹੋਇਆ ਉਹਦਾ ਕੀ ਪ੍ਰੂਫ ਹੈਗਾ? ਫਿਰ ਆਪਣੀ ਇੰਟੈਲੀਜੈਂਸ ਨੇ ਕਿਉਂ ਨਹੀਂ ਦੱਸਿਆ ਸਾਨੂੰ?
ਤੁਸੀਂ ਨਿਸ਼ਪਕਸ਼
ਤੇ ਡਿਫੈਂਸ ਮਿਨਿਸਟਰ ਪਾਕਿਸਤਾਨ ਦਾ ਕਿਉਂ ਕਹਿ ਰਿਹਾ ਹੈ? ਇਹ ਸਾਰੀ ਚੀਜ਼ ਹੈ ਕਿ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿੰਨਾ ਚਿਰ ਪੱਕਾ ਪਤਾ ਨਹੀਂ ਲੱਗਦਾ ਤੇ ਪ੍ਰੈਜ਼ੀਡੈਂਟ ਆਫ ਇੰਡੀਆ ਜਿਹੜੀ ਬੀਬੀ ਮੁਰਮੂ ਹੈ, ਉਹਨਾਂ ਨੂੰ ਗਵਰਨਮੈਂਟ ਨੂੰ ਡਿਸਮਿਸ ਕਰਕੇ ਇਹ ਪਾਰਲੀਮੈਂਟ ਦੇ ਇਲੈਕਸ਼ਨ ਫੇਰ ਕਰਾਉਣੇ ਚਾਹੀਦੇ ਹੈ ਕਿ ਇੱਕ ਨਵੀਂ ਸਰਕਾਰ ਆਵੇ ਜਿਹੜੀ ਇਹ ਪਤਾ ਲਵੇ ਕਿ ਇਹ ਇੰਟੈਲੀਜੈਂਸ ਏਜੰਸੀਆਂ ਸਾਰੀਆਂ ਖੁਫੀਆ ਫੇਲ ਕਿਉਂ ਹੋ ਗਈਆਂ। ਕੋਈ ਸਬੂਤ ਨਹੀਂ ਗਵਰਨਮੈਂਟ ਦੇ ਕੋਲੇ ਕਿ ਜੋ ਪਹਿਲਗਾਮ ਦੇ ਵਿੱਚ ਹੋਇਆ ਹੈ, ਇਹ ਪਾਕਿਸਤਾਨ ਨੇ ਕਰਾਇਆ ਹੈਗਾ। ਦੂਸਰੀ ਇੱਕ ਚੀਜ਼ ਹੈ ਕਿ ਜੇ ਪਾਕਿਸਤਾਨ ਨੇ ਕੀਤਾ ਹੈ, ਪਰ ਇੰਡੀਆ ਵੀ ਇੰਨਾ ਇਨੋਸੈਂਟ ਗਰੀਬ ਨਹੀਂ ਹੈ। ਇਸ ਨੇ ਵੀ ਕੈਨੇਡਾ ਦੇ ਵਿੱਚ ਤਿੰਨ ਸਿੱਖ ਮਰਵਾਏ ਹੈ, ਜਿਹੜਾ ਟਰੂਡੋ ਸਾਹਿਬ ਪ੍ਰਾਈਮ ਮਿਨਿਸਟਰ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਕਿਹਾ ਹੈ ਕਿ ਇਹ ਤਿੰਨ ਸਿੱਖ ਜਿਹੜੇ ਕੈਨੇਡਾ ਦੇ ਵਿੱਚ ਮਰਵਾਏ ਹੈ, ਇਹ ਇੰਡੀਆ ਨੇ ਮਰਵਾਏ ਹੈ। ਕਾਹਦੇ ਬਾਰੇ ਜੀ?
3 ਤਰੀਕ ਨੂੰ ਬਾਰਡਰ ਤੇ ਆਪਾਂ
ਹਾਂ, ਅਸੀਂ 3 ਤਰੀਕ ਨੂੰ ਬਾਰਡਰ ਦੇ ਉੱਤੇ ਮੁਜ਼ਾਹਰਾ ਕਰਨਾ ਚਾਹੁੰਦੇ ਹਾਂ ਕਿ ਹੁਸੈਨੀ ਵਾਲੇ ਦਾ ਬਾਰਡਰ ਖੁੱਲ੍ਹ ਜੇ, ਕਿਉਂ ਕਰਕੇ ਪੁਰਾਣੇ 20-25 ਸਾਲ ਪਹਿਲਾਂ ਇੱਥੇ ਬਾਰਡਰ ਖੁੱਲ੍ਹਦਾ ਸੀਗਾ ਤੇ ਇੱਥੇ ਬਹੁਤ ਜ਼ਿਆਦਾ ਲੋਕਾਂ ਦੇ ਕੋਲੇ ਪੈਸਾ ਵੀ ਆਇਆ, ਕਮਾਈ ਵੀ ਹੋਈ, ਪਰ ਇਹ ਜਿਹੜਾ ਬਾਰਡਰ ਬੰਦ ਕਰ ਦਿੱਤਾ ਹੈ, ਇਹਦੇ ਨਾਲ ਨੁਕਸਾਨ ਬਹੁਤ ਹੋਇਆ ਹੈ ਜ਼ਿਮੀਂਦਾਰਾਂ ਦਾ, ਖੇਤ ਮਜ਼ਦੂਰਾਂ ਦਾ, ਆੜ੍ਹਤੀਆਂ ਦਾ, ਦੁਕਾਨਦਾਰਾਂ ਦਾ, ਕਿ ਇਹ ਸਾਡੀ ਜਿਹੜੀ ਪੰਜਾਬ ਦੀ ਇਕਨੋਮੀ ਹੈ ਉਹਦੀ ਦੁਰਦਸ਼ਾ ਹੋਈ ਪਈ ਹੈ ਕਿ ਸਾਡੇ ਕੋਲੇ ਕੋਈ ਪੈਸਾ ਨਹੀਂ ਹੈਗਾ। ਹੁਣ ਕਣਕ ਹੈ ਜਿਹੜੀ ਉਹ ਇੱਥੇ 2400 ਰੁਪਇਆ ਕੁਇੰਟਲ ਵਿਕ ਰਹੀ ਹੈ ਤੇ ਜੇ ਪਾਰ ਅਸੀਂ ਕਸੂਰ ਚਲੇ ਜਾਈਏ ਤਾਂ ਉੱਥੇ ਇਹਦਾ ਮੁੱਲ ਹੈ 3400 ਰੁਪਇਆ ਕੁਇੰਟਲ। ਹੁਣ 3400 ਰੁਪਇਆ ਮੈਂ ਕਹਿ ਰਿਹਾ ਕਿ ਇੰਡੀਆ ਰੁਪਈ ਦੇ ਬਰਾਬਰ ਦਾ ਹੈਗਾ। ਬੇਸ਼ੱਕ ਉਹਨਾਂ ਦੀ ਕਰੰਸੀ ਕਮਜ਼ੋਰ ਹੈ, ਪਰ 3400 ਰੁਪਇਆ ਜਦੋਂ ਮੈਂ ਕਹਿ ਰਿਹਾ ਉਹ ਇੰਡੀਅਨ ਰੁਪਈ ਦੇ ਮੁਤਾਬਕ ਹੈਗਾ। ਹੁਣ ਇੱਥੇ ਹੁਣ ਗੋਦਾਮਾਂ ਦੇ ਵਿੱਚ ਜਾਊਗੀ ਕਣਕ, ਗੋਦਾਮਾਂ ਦੇ ਵਿੱਚ ਇਹ ਖਰਾਬ ਹੋਊਗੀ, ਸੁਸਰੀ ਲੱਗੂਗੀ, ਚੂਹੇ ਖਾਣਗੇ, ਇਹਦੇ ਉੱਤੇ ਚੋਰੀ ਹੋਊਗੀ, ਹੋਰ ਚੀਜ਼ ਹੋਊਗੀ, ਇਹ ਖਰਾਬ ਹੋਊਗੀ। ਹੁਣ ਜੇ ਇਹੀ ਕਣਕ ਆਪਾਂ ਪਾਰ ਭੇਜ ਦਈਏ ਮੁਸਲਮਾਨ ਦੇਸ਼ਾਂ ਦੇ ਵਿੱਚ, ਅਫਗਾਨਿਸਤਾਨ, ਪਾਕਿਸਤਾਨ, ਜਿੱਥੇ ਕਣਕ ਦੀ ਤੋਟ ਹੈ, ਉੱਥੇ ਇਹਦਾ ਆਟਾ ਬਣੂਗਾ, ਇਹਦਾ ਪੇੜਾ ਬਣੂਗਾ, ਇਹਦੀ ਰੋਟੀ ਬਣੂਗੀ, ਇਹ ਖਾਧੀ ਜਾਊਗੀ ਤੇ ਸਾਡੇ ਕੋਲੇ ਪੈਸਾ ਬਹੁਤ ਜ਼ਿਆਦਾ ਆ ਜਾਊਗਾ, ਜਿਹਦੇ ਨਾਲ ਨੌਕਰੀਆਂ ਵੀ ਬਹੁਤ ਵਧਣਗੀਆਂ। ਮੇਰਾ ਖਿਆਲ ਹੈ ਕਿ 1% GDP ਇਹਦੇ ਨਾਲ ਇੰਡੀਆ ਦੀ ਵਧੂਗੀ ਜੇ ਇਹ ਬਾਰਡਰ ਖੋਲ੍ਹ ਦੇਣ, ਤੇ GDP ਵਧਣ ਦੇ ਨਾਲ 70,000 ਨੌਕਰੀਆਂ ਪੰਜਾਬ ਦੇ ਵਿੱਚ ਹੋ ਜਾਣਗੀਆਂ। ਜਿਹੜਾ ਇਹ ਪਾਕਿਸਤਾਨ ਤੋਂ ਅਸਲਾ ਆਉਂਦਾ ਹੈ ਜਾਂ ਇਹ ਚਿੱਟਾ ਆਉਂਦਾ ਹੈ, ਡਰੱਗਸ ਆਉਂਦੀਆਂ ਹੈ, ਇਹ ਜਿਹੜੇ ਨੌਜਵਾਨ ਮੁੰਡੇ ਹੈ ਜਿਨ੍ਹਾਂ ਦੇ ਕੋਲੇ ਕੋਈ ਨੌਕਰੀ ਸਾਧਨ ਨਹੀਂ ਹੈ, ਇਹ ਉਹਦੇ ਵਿੱਚ ਲੱਗੇ ਹੋਏ ਹੈ। ਉਹਦੇ ਵਿੱਚੋਂ ਬਾਹਰ ਕੱਢਣ ਦੇ ਲਈ ਇਹਨਾਂ ਨੂੰ ਰੋਜੀ ਚਾਹੀਦੀ ਹੈ, ਜਿਹੜੀ ਮੋਦੀ ਸਾਹਿਬ ਨੇ ਪਹਿਲਾਂ ਜਦੋਂ ਪ੍ਰਾਈਮ ਮਿਨਿਸਟਰ ਬਣੇ ਸੀਗੇ, ਉਹਨਾਂ ਨੇ ਵੀ ਕਿਹਾ ਸੀਗਾ ਕਿ ਰੋਜੀ ਦਵਾਂਗੇ ਬਹੁਤ ਤਕੜੇ ਤੌਰ ਦੇ ਉੱਤੇ। ਭਗਵੰਤ ਸਿੰਘ ਮਾਨ ਤੇ ਆਮ ਪਾਰਟੀ ਨੇ ਵੀ ਕਿਹਾ, ਪਰ ਨੌਕਰੀਆਂ ਬਿਲਕੁਲ ਇਹ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈਗੀ ਹੈ। ਸੋ ਅਸੀਂ ਖੋਲ੍ਹਣਾ ਚਾਹੁੰਦੇ ਹਾਂ ਕਿ ਬਾਰਡਰ, ਪਰ ਜਿਹੜਾ ਵਾਕਿਆ ਪਹਿਲਗਾਮ 'ਚ ਹੋਇਆ, ਸ਼ਾਇਦ ਇਹ ਹੁਸੈਨੀ ਵਾਲੇ ਸਾਨੂੰ ਨਾ ਪਹੁੰਚਣ ਦੇਣ, ਪਰ ਫਿਰ ਅਸੀਂ 3 ਤਰੀਕ ਨੂੰ ਇੱਥੇ ਚੰਗੀ ਜਗ੍ਹਾ ਤੇ ਸੈਮੀਨਾਰ ਇਹਦੇ ਉੱਤੇ ਕਰਾਂਗੇ, ਜਿੱਥੇ ਅਸੀਂ ਦੱਸਾਂਗੇ ਕਿ ਇਹ ਬਾਰਡਰ ਖੋਲ੍ਹਣਾ ਬਹੁਤ ਜ਼ਰੂਰੀ ਹੈ ਕਿ ਸਾਡਾ ਜਿਹੜਾ ਜ਼ਿਮੀਂਦਾਰ ਹੈ ਉਹ ਦਿੱਲੀ ਦੇ ਉੱਤੇ ਦਾਅਵੇ ਮਾਰਦਾ ਹੈ ਤੇ ਉੱਥੇ ਕਹਿੰਦਾ ਕਿ ਜਿਹੜੇ ਕਿਸਾਨ ਖੁਦਕਸ਼ੀ ਕਰ ਗਏ ਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, MSP ਹੋਰ ਵੱਧ ਜਾਏ। ਇਹ ਜੇ ਬਾਰਡਰ ਖੁੱਲ੍ਹ ਜੇ, ਉਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਹੀ ਆ ਜਾਂਦੀਆਂ ਕਿ ਇਹ ਖੱਟੀ ਇੰਨੀ ਹੋਣੀ ਹੈ। ਆਪਣੇ ਦੋ ਕਿੱਤੇ ਹੈ, ਤਿੰਨ ਕਿੱਤੇ ਹੈ। ਇੱਕ ਤਾਂ ਆਪਾਂ ਟ੍ਰੇਡ ਕਰਦੇ ਹਾਂ, ਵਪਾਰ ਕਰਦੇ ਹਾਂ, ਇੱਕ ਆਪਣੇ ਕੋਲੇ ਟਰਾਂਸਪੋਰਟ ਹੈ, ਇੱਕ ਆਪਣੇ ਕੋਲੇ ਖੇਤੀਬਾੜੀ ਹੈ, ਇੱਕ ਸਾਡੇ ਕੋਲੇ ਖੇਤ ਮਜ਼ਦੂਰੀ ਹੈ। ਇਹ ਸਾਰੀਆਂ ਚੀਜ਼ਾਂ ਪੂਰੀਆਂ ਹੋ ਜਾਣਗੀਆਂ ਜੇ ਆਪਣੇ ਇਹ ਬਾਰਡਰ ਖੁੱਲ੍ਹ ਜਾਣ ਤੇ ਸਾਡੀਆਂ ਜਿੰਸਾਂ ਬਾਹਰ ਦੇ ਮੁਲਕਾਂ ਦੇ ਵਿੱਚ ਜਾਣ ਲੱਗ ਪੈਣ। ਸੋ ਇਸ ਕਰਕੇ ਅਸੀਂ 3 ਤਰੀਕ ਨੂੰ ਇੱਥੇ ਰੱਖਿਆ ਹੈ ਕਿ ਅਸੀਂ ਇੱਥੇ ਇੱਕ ਮੁਜ਼ਾਹਰਾ ਕਰਨਾ ਚਾਹੁੰਦੇ ਹਾਂ ਜਿਹਦੇ ਨਾਲ ਪਾਕਿਸਤਾਨ ਦੇ ਨਾਲ ਬਾਰਡਰ ਖੋਲ੍ਹੇ, ਤੇ ਜਦੋਂ ਝੋਨੇ ਦਾ ਟਾਈਮ ਆਊਗਾ ਫਿਰ ਅਸੀਂ ਸੁਲੇਮਾਨ ਕੇ ਜਿਹੜਾ ਬਾਰਡਰ ਹੈ ਉੱਥੇ ਵੀ ਇੱਕ ਮੁਜ਼ਾਹਰਾ ਕਰਾਂਗੇ ਕਿ ਜ਼ੋਰ ਪਾਵਾਂਗੇ ਕਿ ਇਹ ਬਾਰਡਰ ਖੁੱਲ੍ਹੇ। ਹੁਣ ਤੁਸੀਂ ਕਹੋਗੇ ਕਿ ਪਾਕਿਸਤਾਨ ਤਾਂ ਟੈਰਰਿਜ਼ਮ ਕਰਦਾ ਹੈ, ਫਲਾਣਾ ਢੀਂਗ ਹੈ। ਮੇਰੇ ਵੀਰੋ, ਬੀਬੀਓ, ਅਜੇ ਤੱਕ ਕੋਈ ਸਬੂਤ ਨਹੀਂ ਗੌਰਮੈਂਟ ਦੇ ਕੋਲੇ ਕਿ ਜੋ ਪਹਿਲਗਾਮ ਦੇ ਵਿੱਚ ਹੋਇਆ ਹੈ, ਇਹ ਪਾਕਿਸਤਾਨ ਨੇ ਕਰਾਇਆ ਹੈਗਾ। ਤੁਹਾਡੀਆਂ ਏਜੰਸੀਜ਼ ਹੈਗੀਆਂ, ਖੁਫੀਆ ਹੈਗੀਆਂ, ਰਾਅ ਹੈ, ਇੰਟੈਲੀਜੈਂਸ ਬਿਊਰੋ ਹੈ, ਸਪੈਸ਼ਲ ਗਰੁੱਪ ਹੈ, ਕੈਬਨਿਟ ਸੈਕਟਰੀਏਟ ਹੈ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਡੋਇਲ ਹੈ, ਫਿਰ ਮਿਲਟਰੀ ਇੰਟੈਲੀਜੈਂਸ ਹੈ, ਜਿੰਨੀਆਂ ਵੀ BSF, CRP, ITBP, CISF, CBI, ਇਹਨਾਂ ਦੇ ਸਾਰਿਆਂ ਦੇ ਕੋਲੇ ਖੁਫੀਆ ਏਜੰਸੀਜ਼ ਇਹਨਾਂ ਦੇ ਸਾਰੀਆਂ ਹੈਗੀਆਂ। ਇਹ ਰੋਜ਼ ਬੰਦਿਆਂ ਨੂੰ ਫੜਦੇ ਆ ਪਾਕਿਸਤਾਨ ਦਿਆਂ ਨੂੰ। ਪਰ ਮੇਰਾ ਮਤਲਬ ਹੈ ਇਹਨਾਂ ਨੂੰ ਕਿਉਂ ਨਹੀਂ ਪਤਾ ਲੱਗਿਆ ਕਿ ਇੱਥੇ ਪਹਿਲਗਾਮ ਦੇ ਵਿੱਚ ਕੀ ਹੋਣਾ ਹੈਗਾ ਜੇ ਪਾਕਿਸਤਾਨ ਨੇ ਕਰਾਇਆ ਹੋਵੇ? ਸੋ ਇਹਨਾਂ ਦਾ ਜਿਹੜਾ ਫੇਲੀਅਰ ਹੈ ਉਸ ਨੂੰ ਤੇ ਗਵਰਨਮੈਂਟ ਨੂੰ ਇਹ ਜਿਹੜੀ ਸ਼ਰਮਿੰਦਗੀ ਹੋਈ ਹੈ, ਬਗੈਰ ਕਿਸੇ ਸਬੂਤ ਤੋਂ ਪਾਕਿਸਤਾਨ ਦਾ ਨਾਂ ਲਾਈ ਜਾਂਦੇ ਹੈ ਕਿ ਪਾਕਿਸਤਾਨ ਨੇ ਕਰਾਇਆ। ਹੁਣ ਕੋਈ ਪਾਕਿਸਤਾਨ ਦਾ ਕੋਈ ਸਬੂਤ ਜੇ ਹੋਵੇ ਤਾਂ ਫਿਰ ਇੰਨੀਆਂ ਇੰਟੈਲੀਜੈਂਸ ਏਜੰਸੀਜ਼ ਹੈਗੀਆਂ, ਇਹਨਾਂ ਨੇ ਪਹਿਲਾਂ ਕਿਉਂ ਨਹੀਂ ਦੱਸਿਆ ਕਿ ਇੱਥੇ ਪਹਿਲਗਾਮ ਦੇ ਵਿੱਚ ਇਹੋ ਜਿਹਾ ਹਮਲਾ ਹੋਊਗਾ? ਸੋ ਇਹ ਸਾਰੀ ਚੀਜ਼ ਹੈ ਕਿ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿੰਨਾ ਚਿਰ ਪੱਕਾ ਪਤਾ ਨਹੀਂ ਲੱਗਦਾ ਤੇ ਪ੍ਰੈਜ਼ੀਡੈਂਟ ਆਫ ਇੰਡੀਆ ਜਿਹੜੀ ਬੀਬੀ ਮੁਰਮੂ ਹੈ, ਉਹਨਾਂ ਨੂੰ ਗਵਰਨਮੈਂਟ ਨੂੰ ਡਿਸਮਿਸ ਕਰਕੇ ਪਾਰਲੀਮੈਂਟ ਦੇ ਇਲੈਕਸ਼ਨ ਫੇਰ ਕਰਾਉਣੇ ਚਾਹੀਦੇ ਹੈ ਕਿ ਇੱਕ ਨਵੀਂ ਸਰਕਾਰ ਆਵੇ ਜਿਹੜੀ ਇਹ ਪਤਾ ਲਵੇ ਕਿ ਇਹ ਇੰਟੈਲੀਜੈਂਸ ਏਜੰਸੀਆਂ ਸਾਰੀਆਂ ਖੁਫੀਆ ਫੇਲ ਕਿਉਂ ਹੋ ਗਈਆਂ, ਮਿਲਟਰੀ ਇੰਟੈਲੀਜੈਂਸ ਫੇਲ ਕੀ ਹੋ ਗਈ। ਉਹ ਜਿਹੜੇ ਅਗਨੀਵੀਰ ਹੈ, ਜਿਹੜੇ ਨਵੇਂ 4-4 ਸਾਲ ਦੇ ਸਿਪਾਹੀ ਲਾਤੇ ਹੈ, ਉਹ ਤਾਂ ਨਹੀਂ ਕਿਤੇ ਮਿਲਟਰੀ ਇੰਟੈਲੀਜੈਂਸ ਦੇ ਦੇਖਭਾਲ ਹੋ ਗਏ? ਤਾਂ ਮੇਰਾ ਮਤਲਬ ਜਦੋਂ ਸਾਰਾ ਢਾਂਚਾ ਹੀ ਗਿਰਿਆ ਪਿਆ ਤੇ ਇਹ ਇੰਟੈਲੀਜੈਂਸ ਏਜੰਸੀਜ਼ ਇਹ ਤਾਂ ਸਿਰਫ ਦੱਸਦੀ ਹੈ ਕਿ ਮੋਦੀ ਸਾਹਿਬ ਤੁਹਾਡੀ ਇੰਨੀ ਵੋਟ ਮਹਾਰਾਸ਼ਟਰ ਚ, ਇੰਨੀ ਇਹ ਤਮਿਲਨਾਡੂ ਚ ਹੈ, ਉੱਥੇ ਹੈ, ਇੱਥੇ ਹੈ। ਤੇ ਜਿਹੜੀ ਐਕਸਟਰਨਲ ਅਫੇਅਰਸ ਮਿਨਿਸਟਰੀ ਹੈ, ਫੋਰਨ ਮਿਨਿਸਟਰੀ, ਉਹ ਵੀ ਫੇਲ ਹੋ ਗਈ। ਉਹਦੇ ਸਫੀਰ ਸਾਰੀ ਦੁਨੀਆ ਦੇ ਵਿੱਚ ਲੱਗੇ ਹੋਏ ਹੈ ਤੇ ਉਹਨਾਂ ਨੇ ਕਿਉਂ ਨਹੀਂ ਸਾਨੂੰ ਦੱਸਿਆ ਕਿ ਇਹੋ ਜਿਹਾ ਕੰਮ ਹੋਣ ਵਾਲਾ ਹੈਗਾ? ਜੇ ਉਹ ਕੰਮ ਕਰਦੇ ਹੁੰਦੇ ਤਾਂ ਫਿਰ ਇਹ ਸਾਨੂੰ ਪਤਾ ਲੱਗਣਾ ਚਾਹੀਦਾ ਸੀਗਾ ਕਿ ਪਹਿਲਗਾਮ ਦੇ ਵਿੱਚ ਇਹੋ ਜਿਹੀ ਦੁਰਘਟਨਾ ਵਰਤੂਗੀ। ਦੂਸਰੀ ਇੱਕ ਚੀਜ਼ ਹੈ ਕਿ ਜੇ ਪਾਕਿਸਤਾਨ ਨੇ ਕੀਤਾ ਹੈ, ਪਰ ਇੰਡੀਆ ਵੀ ਇੰਨਾ ਇਨੋਸੈਂਟ ਗਰੀਬ ਨਹੀਂ ਹੈ। ਇਸ ਨੇ ਵੀ ਕੈਨੇਡਾ ਦੇ ਵਿੱਚ ਤਿੰਨ ਸਿੱਖ ਮਰਵਾਏ ਹੈ, ਜਿਹੜਾ ਟਰੂਡੋ ਸਾਹਿਬ ਪ੍ਰਾਈਮ ਮਿਨਿਸਟਰ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਕਿਹਾ ਹੈ ਕਿ ਇਹ ਤਿੰਨ ਸਿੱਖ ਜਿਹੜੇ ਕੈਨੇਡਾ ਦੇ ਵਿੱਚ ਮਰਵਾਏ ਹੈ, ਇਹ ਇੰਡੀਆ ਨੇ ਮਰਵਾਏ ਹੈ। ਫਿਰ ਅਮਰੀਕਾ ਦੇ ਵਿੱਚ ਪੰਨੂ ਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ, ਪਰ ਅਮਰੀਕਾ ਦੀ ਇੰਟੈਲੀਜੈਂਸ ਏਜੰਸੀ ਬਹੁਤ ਤਕੜੀ ਸੀ, ਉਹਨੂੰ ਪਹਿਲਾਂ ਪਤਾ ਲੱਗ ਗਿਆ, ਉਹਨੇ ਬੰਦੇ ਫੜ ਲਏ। ਤੇ ਫਿਰ ਇੱਕ ਯਾਦਵ ਹੈ ਰੌ ਦਾ, ਉਸ ਨੂੰ ਸਰਵਿਸ ਤੋਂ ਬਾਹਰ ਕੱਢਣਾ ਪਿਆ।
ਮੇਰਾ ਤੇ ਵਲੈਤ ਦੇ ਵਿੱਚ, ਇੰਗਲੈਂਡ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਰਵਾਤਾ ਤੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਰਵਾਤਾ, ਫਿਰ ਰੋਡੇ ਨੂੰ ਮਰਵਾਤਾ, ਫਿਰ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ, ਇੱਥੇ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਮਰਵਾਤਾ ਤੇ ਫਿਰ ਆ ਨਵਾਂ ਹਰੀਨੌ ਫਰੀਦਕੋਟ ਦੇ ਵਿੱਚ ਮਰਵਾਤਾ। ਸੋ ਮੇਰਾ ਮਤਲਬ ਹੈ, ਨਾ ਸਮਝਿਓ ਕਿ ਅਸੀਂ ਬਹੁਤ ਸ਼ਰੀਫ ਆਦਮੀ ਹੈ ਤੇ ਅਸੀਂ ਬਿਲਕੁਲ ਗਊ ਹੈ ਤੇ ਅਸੀਂ ਗਊ ਗਊ ਵਰਗਾ ਕੰਮ ਕਰਦੇ ਹਾਂ। ਇਹ ਸਾਰਾ ਸਿਆਪਾ ਇੰਡੀਆ ਨੇ ਛੇੜਿਆ ਹੈਗਾ। ਇਹਨਾਂ ਨੇ ਸਾਰੇ ਮੁਲਕਾਂ ਦੀ ਸੋਵਰਨਿਟੀ ਤੋੜਤੀ ਹੈ ਤੇ ਅਮਰੀਕਾ ਦੀ ਜਿਹੜੀ ਮਨਰੋ ਡਾਕਟਰੀਨ ਹੈ, ਉੱਥੇ ਬੰਦੇ ਪੰਨੂ ਨੂੰ ਮਾਰਨ ਦੇ ਲਈ ਜਿਹੜੇ ਭੇਜੇ ਹੈ, ਉਹਦੀ ਮਨਰੋ ਡਾਕਟਰੀਨ ਵੀ ਤੋੜ ਦਿੱਤੀ ਹੈਗੀ ਹੈ। ਸੋ ਇਹ ਸਾਰੀਆਂ ਚੀਜ਼ਾਂ ਹੈਗੀਆਂ ਕਿ ਇਹ ਬਹੁਤ ਗੰਭੀਰ ਇਹ ਹੋਇਆ ਜੋ ਕੁਝ ਪਹਿਲਗਾਮ ਦੇ ਵਿੱਚ ਹੋਇਆ, ਤੇ ਸਾਰੀ ਪ੍ਰੈਸ ਨੇ ਬਹੁਤ ਚੱਕਿਆ। ਕਿਉਂ ਚੱਕਿਆ? ਕਿਉਂ ਕਰਕੇ ਇੱਕ ਫਿਰਕੇ ਦੇ ਲੋਕ ਮਾਰੇ ਗਏ ਹੈ। ਪਰ ਜਦੋਂ 2000 ਦੇ ਵਿੱਚ ਚਿੱਠੀ ਸਿੰਘਪੁਰੇ ਫੌਜ ਨੇ 43 ਸਿੱਖ ਮਾਰਤੇ ਸੀਗੇ ਕਸ਼ਮੀਰ ਦੇ ਵਿੱਚ, ਉਦੋਂ ਐਡਾ ਇਹ ਭੁਚਾਲ ਪ੍ਰੈਸ ਦੇ ਵਿੱਚ ਕੋਈ ਨਹੀਂ ਸੀ ਆਇਆ, ਕਿਸੇ ਨੇ ਪੁੱਛਿਆ ਨਹੀਂ, ਕਿਸੇ ਨੇ ਪੁੱਛਿਆ ਨਹੀਂ। ਫਿਰ ਇੰਦਰਾ ਗਾਂਧੀ ਨੇ ਜਿਹੜਾ ਬਲੂ ਸਟਾਰ ਕੀਤਾ, ਉਹਦੇ ਵਿੱਚ ਵੀ ਪ੍ਰੈਸ ਕਹਿੰਦੀ ਹੈ ਕਿ ਜੀ ਇਹ ਤਾਂ ਟੈਰਰਿਜ਼ਮ ਸੀਗੀ। ਫਿਰ ਜਿਹੜਾ ਰਾਜੀਵ ਗਾਂਧੀ ਨੇ ਸਾਰੇ ਇੰਡੀਆ ਦੇ ਵਿੱਚ ਸਿੱਖਾਂ ਦੀ ਕਤਲੇਆਮ ਕੀਤੀ, ਉਹ ਵੀ ਪ੍ਰੈਸ ਚੁੱਪ ਕਰਕੇ ਬੈਠੀ ਰਹੀ ਹੈ। ਉਹ ਵੀ ਕਹਿੰਦੀ ਇਹ ਤਾਂ ਜੀ ਛੋਟੀ ਜਿਹੀ ਚੀਜ਼ ਸੀ ਤੇ ਕੁਛ ਨਹੀਂ ਹੈ। ਪਰ ਆ ਜਿਹੜੇ ਹਿੰਦੂ ਮਾਰੇ ਗਏ ਹੈ, ਇਹਦੇ ਤੇ ਪ੍ਰੈਸ ਬਹੁਤ ਜ਼ਿਆਦਾ ਐਕਟਿਵ ਹੋਈ ਹੈ, ਪਰ ਇਹ ਅਸਲੀ ਚੀਜ਼ ਨਹੀਂ ਫੜ ਰਹੀ ਕਿ ਇਹ ਕਤਲ ਕਿਹਨੇ ਕਰਾਇਆ, ਪਾਕਿਸਤਾਨ ਨੇ ਕਰਾਇਆ ਹੈ ਕਿ ਜਿਹੜਾ ਬਦਲਾ ਭਾਵ ਦੀ ਨੀਤੀ ਮੋਦੀ ਨੇ ਬਾਹਰ ਦੇ ਮੁਲਕਾਂ ਦੇ ਵਿੱਚ ਲੋਕਾਂ ਨੂੰ ਮਾਰਨ ਦੀ ਸ਼ੁਰੂ ਕੀਤੀ ਹੈ। ਬਲੋਚਿਸਤਾਨ ਦੇ ਵਿੱਚ ਇਹ ਮੰਨੇ ਹੈ ਆਪ ਇੰਡੀਅਨਸ ਕਿ ਅਸੀਂ ਉੱਥੇ ਗੜਬੜ ਕਰਾਈ ਹੈ ਤੇ ਉਹਨਾਂ ਦੀ ਜਿਹੜੀ ਰੇਲ ਗੱਡੀ ਹੈ ਉਹਨੂੰ ਵੀ ਚੜਾ ਕੇ ਚਲਾਇਆ ਹੈਗਾ। ਸੋ ਮੇਰਾ ਮਤਲਬ ਹੈ ਕਿ ਆਪਾਂ ਬਿਲਕੁਲ ਇਹ ਸਾਧੂ ਸੂਧੂ ਤਾਂ ਕੋਈ ਹੈ ਨਹੀਂ ਗੇ। ਸੋ ਇਹ ਜਿਹੜੀ ਗੜਬੜ ਹੈ, ਇਹ ਜਿੰਨਾ ਚਿਰ ਪਾਰਲੀਮੈਂਟ ਨੂੰ ਭੰਗ ਨਹੀਂ ਕੀਤਾ ਜਾਂਦਾ, ਨਵੀਂ ਸਰਕਾਰ ਨਹੀਂ ਆਉਂਦੀ, ਉਨਾ ਚਿਰ ਇਹ ਨਵਾਂ ਮਾਹੌਲ ਨਹੀਂ ਸਿਰਜ ਸਕਦਾ। ਤੇ ਪਾਣੀ ਸਾਰੇ ਇੰਡਸ ਵਾਟਰ ਟ੍ਰੀਟੀ ਰੱਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਪੰਜਾਬ ਦਾ ਪਾਣੀ ਹੈ। ਜਦੋਂ ਇੰਡਸ ਵਾਟਰ ਟ੍ਰੀਟੀ ਬਣਾਈ ਗਈ ਹੈ, ਉਦੋਂ ਵੀ ਪੰਜਾਬ ਦੀ ਰਾਏ ਨਹੀਂ ਲਈ ਗਈ, ਜਦ ਕਿ ਰਿਪੇਰੀਅਨ ਲਾਅ ਦੇ ਮੁਤਾਬਕ ਪੰਜਾਬ ਦੇ ਪਾਣੀਆਂ ਦੀ ਰਾਏ ਜ਼ਰੂਰ ਲੈਣੀ ਪੈਂਦੀ ਸੀ। ਹੁਣ ਵੀ ਜੇ ਰੱਦ ਕੀਤੀ ਹੈ, ਪੰਜਾਬ ਸਰਕਾਰ ਦੀ ਜਾਂ ਪੰਜਾਬ ਦੀ ਇਹ ਕੋਈ ਰਾਏ ਇਹਦੇ ਵਿੱਚ ਨਹੀਂ ਲਿੱਤੀ ਗਈ। ਤੇ ਤਿੰਨ ਦਰਿਆ ਹੈਗੇ ਆ, ਇੱਕ ਸਤਲੁਜ ਹੈ, ਇੱਕ ਬਿਆਸ ਹੈ, ਇੱਕ ਰਾਵੀ ਹੈ। ਇਹਦੇ ਪਾਣੀ ਬੰਦ ਕਰ ਦੇਣਗੇ, ਪਰ ਇਹਨਾਂ ਦਾ ਤਿੰਨਾਂ ਦਾ ਪਾਣੀ ਪਾਕਿਸਤਾਨ ਦੇ ਵਿੱਚ ਦੋ ਚਾਰ ਬੂੰਦਾਂ ਜਾਂਦੀਆਂ ਹੋਣਗੀਆਂ, ਇੰਨੀਆਂ ਬੂੰਦਾਂ ਨਹੀਂ ਜਾਂਦੀਆਂ। ਇੱਥੋਂ ਦਾ ਇੱਕ ਕੋਰਸਪੋਂਡੈਂਟ ਅੰਗਰੇਜ਼ੀ ਦਾ ਹੈ, ਇਹ ਉਹ ਲਿਖਦਾ ਹੈਗਾ ਕਿ ਕਸੂਰ ਦੇ ਵਿੱਚ ਚਮੜੇ ਦੀਆਂ ਫੈਕਟਰੀਆਂ ਜਿਹੜੀਆਂ ਹੈਗੀਆਂ, ਉਹਦਾ ਗੰਦ ਸਤਲੁਜ ਦੇ ਵਿੱਚ ਡਿੱਗਦਾ ਹੈ ਤੇ ਇਸ ਕਰਕੇ ਬਿਮਾਰੀ ਸਾਡੇ ਇੱਥੇ ਸਤਲੁਜ ਦੇ ਵਿੱਚ। ਹੁਣ ਸਤਲੁਜ ਦੇ ਉੱਤੇ ਦੋ ਡੈਮਸ ਨੇ, ਇੱਕ ਹੁਸੈਨੀਵਾਲਾ ਹੈ, ਇੱਕ ਹਰੀਕੇ ਹੈ। ਹੁਣ ਪਾਣੀ ਥੱਲੇ ਨੂੰ ਜਾਂਦਾ ਹੈ, ਉੱਤੇ ਨੂੰ ਤਾਂ ਚੜ੍ਹਦਾ ਨਹੀਂ। ਉਹ ਟ੍ਰਿਬਿਊਨ ਦੇ ਕੋਰਸਪੋਂਡੈਂਟ ਨੂੰ ਪੁੱਛੋ ਕਿ ਤੁਸੀਂ ਕਿਹਾ ਕਿ ਇਹ ਕਸੂਰ ਦਾ ਜਿਹੜਾ ਚਮੜੇ ਦਾ ਕੰਮ ਹੈ ਉਹ ਸਤਲੁਜ ਦੇ ਵਿੱਚ ਜਾਂਦਾ ਹੈ ਤੇ ਪਾਣੀ ਉੱਤੇ ਨੂੰ ਤਾਂ ਚੜ੍ਹਦਾ ਨਹੀਂ। ਤੁਸੀਂ ਦੱਸ ਦਿਓ ਜੇ ਚੜ੍ਹਦਾ ਹੋਊਗਾ, ਤੁਸੀਂ ਦਰਿਆ ਦੇ ਉੱਤੇ ਰਹਿੰਦੇ ਹੋ। ਮੈਂ ਵੀ ਇੱਥੇ ਐਸਐਸਪੀ ਰਿਹਾ, ਦਰਿਆਵਾਂ ਦਾ ਮੈਨੂੰ ਪਤਾ, ਪਾਣੀ ਉੱਤੇ ਨੂੰ ਤਾਂ ਚੜ੍ਹਦਾ ਨਹੀਂ, ਇਹ ਤਾਂ ਥੱਲੇ ਨੂੰ ਜਾਂਦਾ ਹੈ ਤੇ ਉੱਤੇ ਨੂੰ ਕਸੂਰ ਤੋਂ ਉੱਤੇ ਨੂੰ ਕਿਵੇਂ ਆ ਗਿਆ? ਸੋ ਮੇਰਾ ਮਤਲਬ ਹੈ ਕਿ ਇਹ ਜਿਹੜੇ ਆਪਣੇ ਪ੍ਰੈਸ ਵਾਲੇ ਹੈ, ਇਹ ਸੋਹਣੀ ਤਰ੍ਹਾਂ ਲਿਖਿਆ ਕਰਨ, ਕਿਉਂ ਕਰਕੇ ਸਾਨੂੰ ਪਤਾ ਹੈ ਸਾਰੀ ਚੀਜ਼ ਦਾ। ਤੇ ਇਸ ਤਰ੍ਹਾਂ ਟ੍ਰਿਬਿਊਨ ਦੇ ਵਿੱਚ ਲਿਖ ਦੇਣਾ ਕਿ ਇਹ ਕਸੂਰ ਦਾ ਪਾਣੀ ਉੱਤੇ ਨੂੰ ਚੜ੍ਹਦਾ, ਮੈਂ ਤਾਂ ਕਦੇ ਦੇਖਿਆ ਨਹੀਂ। ਦੂਸਰੀ ਚੀਜ਼ ਹੈ ਕਿ ਇਹ ਜੇ ਇਸ ਤਰ੍ਹਾਂ ਹੋਇਆ ਤਾਂ ਫਿਰ ਜਿਹੜਾ ਇੰਡਸ ਦਾ ਪਾਣੀ ਹੈ ਉਹ ਆਉਂਦਾ ਹੈਗਾ ਚੀਨ ਤੋਂ, ਸਤਲੁਜ ਦਾ ਪਾਣੀ ਆਉਂਦਾ ਤਿੱਬਤ ਤੋਂ, ਬ੍ਰਹਮਪੁੱਤਰਾ ਜਿਹੜਾ ਦਰਿਆ ਅਸਾਮ ਦਾ ਹੈ, ਉਹਦਾ ਪਾਣੀ ਆਉਂਦਾ ਤਿੱਬਤ ਚੀਨ ਤੋਂ। ਤੇ ਜੇ ਚੀਨ ਨੇ ਵੀ ਪਾਣੀ ਦੇ ਬੰਦ ਕਰਤੇ ਪਾਕਿਸਤਾਨ ਦੇ ਨਾਲ ਹਮਦਰਦੀ ਕਰਕੇ, ਤਾਂ ਫਿਰ ਸਾਡਾ ਬਣੂਗਾ ਕੀ? ਮੇਰਾ ਮਤਲਬ ਹੈ ਕਿ ਇਹ ਪਹਿਲਾਂ ਤਾਂ ਸ਼ੈਤਾਨੀ ਕਰ ਬੈਠੇ ਹੈ, ਛੇੜ ਬੈਠੇ ਹੈ, ਤੇ ਹੁਣ ਕਹਿੰਦੇ ਹੈ ਕਿ ਇਹ ਪਾਕਿਸਤਾਨ ਨੇ ਕਰਾਇਆ। ਤੁਸੀਂ ਆਪ ਬੜੇ ਸਿਆਣੇ ਬੰਦੇ ਹੋ, ਫਿਰੋਜ਼ਪੁਰ ਦੇ ਵਿੱਚ ਰਹਿੰਦੇ ਹੋ, ਬਾਰਡਰ ਦੇ ਉੱਤੇ ਰਹਿੰਦੇ ਹੋ। ਅੰਗਰੇਜ਼ਾਂ ਦੇ ਵੇਲੇ ਇਹ ਇੱਕ ਪੋਸਟ ਸੀਗੀ ਜਿਹੜੀ ਲਾਹੌਰ ਦਰਬਾਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਉੱਤੇ ਇਹ ਪੂਰੀ ਖੁਫੀਆ ਨਿਗਾਹ ਰੱਖਦੀ ਸੀਗੀ ਫਿਰੋਜ਼ਪੁਰ। ਤੇ ਤੁਸੀਂ ਇੱਥੋਂ ਦੇ, ਤੁਸੀਂ ਮੈਨੂੰ ਦੱਸੋ ਕਿ ਪਾਕਿਸਤਾਨ ਦਾ ਨਾਂ ਕਿਵੇਂ ਲੈ ਰਹੇ ਹੈ? ਇਹ ਤਾਂ ਨਲਾਇਕੀ ਸੈਂਟਰ ਦੀ ਗਵਰਨਮੈਂਟ ਦੀ ਹੈ, ਇੰਟੈਲੀਜੈਂਸ ਏਜੰਸੀਜ਼ ਫੇਲ ਹੋ ਗਈਆਂ, ਇਸ ਕਰਕੇ ਸਾਰਾ ਸਿਆਪਾ ਹੋਇਆ।
ਸੋ ਇਹ ਸਾਰੀ ਚੀਜ਼ ਹੈ ਜੀ ਕਿ ਅਸੀਂ ਕਹਿੰਦੇ ਹਾਂ ਕਿ ਇਹ ਹੋਸ਼ ਨਾਲ ਕੰਮ ਲੈਣਾ ਚਾਹੀਦਾ ਹੈ ਤੇ ਇਹ ਕੋਈ ਐਕਸ਼ਨ, ਇਹ ਵਾਰ ਕ੍ਰਾਈਮ ਵੀ ਹੋ ਸਕਦਾ। ਜੇ ਪਾਕਿਸਤਾਨ ਦਾ ਪਾਣੀ ਬੰਦ ਕਰ ਦਈਏ ਤਾਂ ਉਹਨਾਂ ਦੇ ਕੋਲੇ ਵੀ ਨਿਊਕਲੀਅਰ ਵੈਪਨਸ ਨੇ, ਸਾਡੇ ਕੋਲੇ ਵੀ ਹੈਗੇ, ਚੀਨ ਦੇ ਵਿੱਚ ਵੀ ਹੈਗੇ ਹੈ। ਤੇ ਇੱਥੇ ਜੇ ਨਿਊਕਲੀਅਰ ਵਾਰ ਬਣ ਗਿਆ, ਨਾ ਇੱਥੇ ਹਿੰਦੂ ਨੇ ਰਹਿਣਾ, ਨਾ ਸਿੱਖ, ਨਾ ਈਸਾਈ ਨੇ, ਨਾ ਮੁਸਲਮਾਨ ਨੇ, ਤੇ ਪਾਕਿਸਤਾਨ ਦੇ ਵਿੱਚ ਵੀ ਸਾਰਿਆਂ ਨੇ ਮਰ ਜਾਣਾ। ਤਾਂ ਮੇਰਾ ਮਤਲਬ ਇਹ ਬਹੁਤ ਸੀਰੀਅਸ ਮਸਲਾ ਹੈਗਾ। ਜਿਵੇਂ ਇਹ ਬੀਜੇਪੀ ਕੱਟੜਵਾਦ ਹਿੰਦੂਤਵਾ ਦੀ ਪਾਰਟੀ ਚੱਲ ਰਹੀ ਹੈ ਤੇ ਇਸ ਨੂੰ ਬੀਬੀ ਮੁਰਮੁਰ ਪ੍ਰੈਜ਼ੀਡੈਂਟ ਸਾਹਿਬ ਨੂੰ ਭੰਗ ਕਰਕੇ ਨਵੇਂ ਇਲੈਕਸ਼ਨ ਕਰਾਉਣੇ ਚਾਹੀਦੇ ਆ, ਫਿਰ ਜਾ ਕੇ ਨਵੀਂ ਸਰਕਾਰ ਸੋਚੂਗੀ ਕਿ ਕੀ ਕਰਨਾ ਹੈਗਾ। ਇਹ ਸਰਕਾਰ ਐਵੇਂ ਜੰਗ ਲਾ ਬੈਠੇ, ਸਾਡਾ ਸਾਰਿਆਂ ਦਾ ਭੱਠਾ ਬੈਠ ਜੇ। ਇਹਨਾਂ ਦੇ ਕੋਲੇ ਹਵਾਈ ਜਹਾਜ਼ ਹੈ ਨਹੀਂਗੇ ਜਿਹੜੇ ਇਹ 5th generation ਦੇ ਹੈਗੇ ਐ। ਨਵੇਂ ਇਹਨਾਂ ਨੇ ਰਫੇਲ ਲਏ ਐ, ਪਰ ਉਹ ਫੋਰਨ 4.5 ਜਨਰੇਸ਼ਨ ਦੇ ਹੈਗੇ ਆ। 5 ਜਨਰੇਸ਼ਨ ਦੇ ਵਿੱਚ ਇਹਨਾਂ ਦੇ ਕੋਈ ਜੈਟ ਹਵਾਈ ਜਹਾਜ਼ ਨਹੀਂ ਹੈ ਜਿਹੜਾ ਰੇਡਾਰ ਨੂੰ ਅਵੋਇਡ ਕਰ ਸਕੇ, ਤੇ ਜਿਹੜੇ 5 ਜਨਰੇਸ਼ਨ ਦੇ ਹਵਾਈ ਜਹਾਜ਼ ਹੈ ਉਹ ਰੇਡਾਰ ਨੂੰ ਅਵੋਇਡ ਕਰ ਸਕਦੇ ਹੈ। ਇਹਨਾਂ ਦੇ ਕੋਲੇ ਅਸਲਾ ਬੜਾ ਥੋੜਾ ਹੈ। ਤੇ ਆ ਜਿਹੜੇ ਅਗਨੀਵੀਰ 4 ਸਾਲ ਦਾ ਸਿਪਾਹੀ ਭਰਤੀ ਕਰ ਲਿਆ ਕਿ ਉਹ 4 ਸਾਲ ਨੌਕਰੀ ਕਰੂਗਾ, ਸੁਆਹ ਸਿੱਖੂਗਾ। ਮੇਰਾ ਮਤਲਬ ਮੇਂਢਕ ਚਾਲ ਕਿਵੇਂ ਕਰੀਦੀ ਹੈ, ਦੁਸ਼ਮਣ ਨੂੰ ਕਿਵੇਂ ਪਛਾਣਨਾ ਹੈ, ਰੇਗਿਸਤਾਨ ਦੇ ਵਿੱਚ ਕਿਵੇਂ ਲੜਨਾ ਹੈ, ਬਰਫੀਲੀ ਇਹ ਲਦਾਖ ਦੇ ਵਿੱਚ ਸਿਆਚਿਨ 'ਚ ਕਿਵੇਂ ਲੜਨਾ ਹੈ, ਜੰਗਲਾਂ 'ਚ ਕਿਵੇਂ ਲੜਨਾ ਹੈ, 4 ਸਾਲ ਦਾ ਸਿਪਾਹੀ ਕਿਵੇਂ ਕਰ ਲੂਗਾ ਇਹ ਸਾਰਾ ਕੁਝ? ਤੇ ਨਾ ਕੋਈ ਇਹਦੇ ਤੇ ਬੋਲਦਾ ਹੈ, ਨਾ ਕਰਦਾ ਹੈ, ਨਾ ਇਹਨਾਂ ਨੂੰ ਕਦੇ ਇਹ ਕੋਈ ਐਕਸਪੀਰੀਅੰਸ ਹੈ ਆਪਣੀ ਸਟੇਟ ਦਾ। ਸਟੇਟ ਇਹਨਾਂ ਦੀ ਹੁੰਦੀ ਸੀ ਅਯੋਧਿਆ ਦੀ, ਉਹ ਵੀ ਇੱਕ ਲੈਜੈਂਡ ਹੈ, ਮਿੱਥ ਹੈ ਕਿ ਇਹ ਅਯੋਧਿਆ ਦੇ ਵਿੱਚ ਇਹਨਾਂ ਨੇ ਰਾਜ ਕੀਤਾ। ਹੋਰ ਬਾਕੀ ਮੈਨੂੰ ਦੱਸ ਦਿਓ ਕਦੋਂ ਹਿੰਦੂ ਦਾ ਰਾਜ ਕਿਸ ਵੇਲੇ ਹੋਇਆ? ਜੇ ਇਹਨਾਂ ਨੂੰ ਰਾਜ ਕਰਨ ਦਾ ਨਹੀਂ ਪਤਾ, ਸਿੱਖਾਂ ਨੂੰ ਬਾਹਰ ਕੱਢਿਆ ਹੋਇਆ, ਨਾ ਸਾਡੀ ਗੱਲ ਫੋਰਨ ਅਫੇਅਰਸ ਦੇ ਵਿੱਚ ਹੁੰਦੀ ਹੈ, ਨਾ ਡਿਫੈਂਸ ਦੇ ਵਿੱਚ ਹੁੰਦੀ ਹੈ, ਨਾ ਇਹ ਐਗਰੀਕਲਚਰ ਦੇ ਵਿੱਚ ਹੁੰਦੀ ਹੈ। ਕਿਸਾਨ ਮਾਰੇ ਗਏ ਹੈ, ਉਹਨਾਂ ਦੇ ਟਰੈਕਟਰ ਤੋੜਤੇ ਹੈ, ਉਹਨਾਂ ਨੇ ਆਮ ਪਾਰਟੀ ਨੂੰ ਵੋਟਾਂ ਵੀ ਪਾਈਆਂ ਤਾਂ ਵੀ ਭਗਵੰਤ ਮਾਨ ਨੇ ਉਹਨਾਂ ਨੂੰ ਚੰਡੀਗੜ੍ਹ ਦੇ ਵਿੱਚੋਂ ਬਾਹਰ ਕੱਢ ਦਿੱਤਾ। ਤਾਂ ਮੇਰਾ ਮਤਲਬ ਹੈ ਜਿੰਨਾ ਚਿਰ ਆਪਾਂ ਬਾਰਡਰ ਨਹੀਂ ਖੁਲਾਉਂਦੇ, ਉਨਾ ਚਿਰ ਸਾਡੇ ਵਿੱਚ ਹਰਿਆਵਲ ਤੇ ਖੁਸ਼ਹਾਲੀ ਨਹੀਂ ਆ ਸਕਦੀ ਹੈ।
ਮਾਨ ਸਾਹਿਬ, ਇੱਕ ਸਵਾਲ ਹੈ ਵੀ ਪਹਿਲਗਾਮ ਹਮਲੇ ਤੋਂ ਪਹਿਲਾਂ ਅਮਿਤ ਸ਼ਾਹ ਦਾ ਇਹ ਬਿਆਨ ਹੁੰਦਾ ਸੀ ਹਰ ਵਾਰੀ, ਕਹਿੰਦੇ ਵੀ ਹਮਨੇ ਦੇਸ਼ ਕੀ ਜਿੰਨੀ ਵੀ ਵਿਰੋਧੀ ਗਤੀਵਿਧੀਆਂ ਹੈਗੀਆਂ ਉਹਨੂੰ ਨੱਥ ਪਾ ਦਿੱਤੀ ਹੈ।
ਮੈਂ ਤੁਹਾਨੂੰ ਦੱਸਿਆ, ਇੰਟੈਲੀਜੈਂਸ, ਮਿਲਟਰੀ ਇੰਟੈਲੀਜੈਂਸ ਨੇ ਕਿਉਂ ਨਹੀਂ ਦੱਸਿਆ ਜੀ? ਫਿਰ ਜਿਹੜੇ ਸਫੀਰ ਖਾਨੇ ਆ, ਉਹਨਾਂ ਨੇ ਕਿਉਂ ਨਹੀਂ ਦੱਸਿਆ ਸਾਨੂੰ ਫਿਰ? ਜੇ ਇਹਨਾਂ ਨੇ ਸਾਰਾ ਪਲੱਗ ਕਰਤਾ ਹੈ ਤੇ ਐਵੇਂ ਸ਼ੇਖੀਆਂ ਮਾਰਦੇ ਰਹੇ, ਤੁਹਾਨੂੰ ਝੂਠ ਬੋਲਦੇ ਰਹੇ ਹੈ, ਤੁਹਾਨੂੰ ਬਲਫ ਕਰਨੇ ਚਾਹੀਦੇ ਹੈ। ਤੁਹਾਨੂੰ ਸਾਰਿਆਂ ਨੂੰ ਇੱਕ ਹੋ ਕੇ ਕਹਿਣਾ ਚਾਹੀਦਾ ਕਿ ਸਾਨੂੰ ਨਵੀਂ ਗਵਰਨਮੈਂਟ ਚਾਹੀਦੀ ਹੈ ਜਿਹੜਾ ਇਹ ਚੰਗਾ ਫੈਸਲਾ ਕਰੇ, ਫੌਜ ਨੂੰ ਤਕੜਾ ਕਰੇ, ਇੰਟੈਲੀਜੈਂਸ ਨੂੰ ਤਕੜਾ ਕਰੇ, ਸਾਰਿਆਂ ਨੂੰ ਤਕੜਾ ਕਰੇ। ਇੱਥੇ ਕੀ ਕਰਦੀ ਹੈ? ਬੀਐਸਐਫ ਫੜ ਲੈਂਦੀ ਹੈ। ਬੀਐਸਐਫ ਦੀ ਇੰਟੈਲੀਜੈਂਸ ਕੀ ਕਹਿੰਦੀ ਹੈ ਕਿ ਇਹ ਪਾਕਿਸਤਾਨ, ਬੀਐਸਐਫ ਨੂੰ ਕਿਉਂ ਨਹੀਂ ਪਤਾ ਲੱਗਿਆ? ਇਹ ਤਾਂ ਬਾਰਡਰ ਦੀ ਪੁਲਿਸ ਹੈ, ਰੋਜ਼ ਬੰਦੇ ਫੜਦੀ ਹੈ ਪਾਕਿਸਤਾਨ ਤੋਂ ਜਿਹੜੇ ਡਰੱਗਸ ਤੇ ਅਸਲਾ ਲੈ ਕੇ ਆਉਂਦੇ ਆ, ਆਪ ਆਪਣੇ ਉੱਥੇ ਭੇਜਦੇ ਆ। ਮੈਂ ਐਸਐਸਪੀ ਰਿਹਾ, ਮੈਂ ਆਪ ਭੇਜਦਾ ਰਿਹਾ ਖੁਫੀਆ ਬੰਦੇ ਇਹ ਪਾਕਿਸਤਾਨ ਦੇ ਵਿੱਚ। ਮੇਰਾ ਮਤਲਬ ਹੈ ਇਹ ਜਵਾਬਦੇਹ ਤਾਂ ਹੋਣ ਨਾ ਜੀ। ਦੇਖੋ ਤਾਂ ਤੁਹਾਡਾ ਜੇ ਮਨ ਦੂਜੇ ਪਾਸੇ ਰਲਿਆ ਹੋਇਆ ਹੈ, ਪਰ ਗਵਰਨਮੈਂਟ ਜਵਾਬਦੇਹ ਹੁੰਦੀ ਹੈ ਜਮਹੂਰੀਅਤ ਦੇ ਵਿੱਚ। ਜੇ ਸਰਕਾਰ ਤੁਹਾਡੀ ਜਵਾਬਦੇਹ ਹੀ ਨਹੀਂ ਹੈ, ਇੱਕਦਮ ਫੈਸਲੇ ਕਰੀ ਜਾਂਦੀ ਹੈ ਕਿ ਪਾਣੀ ਰੋਕ ਦਿਓ, ਨਿਊਕਲੀਅਰ ਵਾਰ ਲਾ ਦਿਓ, ਆਹ ਕਰ ਦਿਓ, ਆਹ ਕਰ ਦਿਓ, ਪਰ ਅਸੀਂ ਕਹਿੰਦੇ ਹਾਂ ਕਿ ਸਾਨੂੰ ਸਬੂਤ ਤਾਂ ਦਿਓ ਕਿ ਪਾਕਿਸਤਾਨ ਨੇ ਕਰਾਇਆ ਹੈ।
ਮਾਨ ਸਾਹਿਬ, ਜੇ 27 ਜਿਹੜੇ ਬੰਦੇ ਨਿਰਦੋਸ਼ ਮਾਰੇ ਗਏ ਹੈਗੇ ਆ ਜੀ ਉੱਥੇ, ਉਹਨਾਂ ਦਾ ਕੋਈ ਕਸੂਰ ਨਹੀਂ ਸੀਗਾ, ਉਹ ਘੁੰਮਣ ਵਾਸਤੇ ਗਏ ਸੀਗੇ, ਆਮ ਭਾਰਤ ਦੇ ਨਾਗਰਿਕ ਸੀਗੇ ਜੀ।
ਮੈਂ ਤਾਂ ਕਹਿੰਦਾ ਬਹੁਤ ਅਫਸੋਸ ਹੈ, ਜਿਹੜੇ ਸਿੱਖ 43 ਮਾਰਤੇ 2000 ਦੇ ਵਿੱਚ ਚਿੱਠੀ ਸਿੰਘਪੁਰੇ, ਉਹ ਵੀ ਨਿਰਦੋਸ਼ ਸੀਗੇ, ਉਹਦੇ ਬਾਰੇ ਤਾਂ ਰੌਲਾ ਹੀ ਨਹੀਂ ਪਿਆ।
ਤੇ ਜਿਹੜੇ ਹੁਣ ਮਰੇ ਆ ਜੀ, ਕੀ ਆਪਾਂ ਨੂੰ ਚੁੱਪ ਬੈਠ ਜਾਣਾ ਚਾਹੀਦਾ ਉਹਨਾਂ ਦਾ, ਮਤਲਬ ਭਾਰਤ ਨੂੰ ਬਦਲਾ ਨਹੀਂ ਲੈਣਾ ਚਾਹੀਦਾ ਜੀ?
ਬਦਲਾ ਕਿਹਦੇ ਤੋਂ ਲੈਣਗੇ ਜਦੋਂ ਪਤਾ ਹੀ ਨਹੀਂ ਕਿਹਨੇ ਕੀਤਾ ਹੈਗਾ? ਤੁਹਾਨੂੰ ਸਾਰੀ ਚੀਜ਼ ਤਾਂ ਮੈਂ ਸਮਝਾਤੀ ਹੈ, ਸਾਰੀ ਰਮਾਇਣ ਪੜ੍ਹਾ ਕੇ ਹੁਣ ਤੁਸੀਂ ਪੁੱਛਦੇ ਹੋ ਸੀਤਾ ਕੌਣ ਹੈ? ਜਦੋਂ ਇੰਟੈਲੀਜੈਂਸ ਨੇ ਦੱਸਿਆ ਹੀ ਨਹੀਂ। ਕਦੇ ਤੁਸੀਂ ਸੁਣਿਆ ਕਿ ਇੱਕ ਇੰਟੈਲੀਜੈਂਸ ਨੇ, ਮਿਲਟਰੀ ਇੰਟੈਲੀਜੈਂਸ ਨੇ ਕਿਸ ਨੇ ਦੱਸਿਆ ਹੋਵੇ ਕਿ ਇੱਥੇ ਅਟੈਕ ਹੋਣਾ ਹੈ?
ਪਰ ਇਹ ਤਾਂ ਜੱਗ ਜ਼ਾਹਿਰ ਹੈ ਨਾ ਜੀ ਕਿ ਸਾਡਾ ਜਿਹੜਾ ਗੁਆਂਢੀ ਦੇਸ਼ ਹੈ ਉਹ ਨਾਪਾਕ ਹਰਕਤਾਂ ਕਰਦਾ ਹੀ ਰਹਿੰਦਾ।
ਨਾ ਫਿਰ ਇਹ ਤਾਂ ਜੱਗ ਜ਼ਾਹਿਰ ਦੇ ਉੱਤੇ ਥੋੜੀ ਸਰਕਾਰਾਂ ਚੱਲਦੀਆਂ ਸਾਰ ਸਾਹਿਬ। ਇਹ ਤਾਂ ਨਲਾਇਕੀ ਹੈ ਕਿ ਇਹ ਸਰਕਾਰ ਨੂੰ ਤਾਂ ਪਿੰਨ ਪੁਆਇੰਟ ਕਰਨਾ ਪੈਂਦਾ ਕਿ ਇਹ ਇੱਥੋਂ ਸ਼ੈਤਾਨੀ ਹੋ ਰਹੀ ਹੈ। ਜੱਗ ਜ਼ਾਹਿਰ ਸਾਨੂੰ ਬਹੁਤ ਦੁੱਖ ਹੈ। ਅੱਜ ਹੀ ਮੈਂ ਆਈਬੀ ਨੂੰ ਲਿਖਿਆ ਕਿ ਜਿਹੜਾ ਇਹ ਚੰਬੇ ਦੇ ਵਿੱਚ ਖਜਾਰ, ਉੱਥੇ ਵੀ ਪਹਿਲਗਾਮ ਵਰਗੇ ਗਰਾਊਂਡ ਹੈ, ਉੱਥੇ ਵੀ ਪਹਿਰਾ ਦਿਓ। ਸ਼ਿਮਲੇ ਦੇ ਵਿੱਚ ਜਿਹੜੀ ਐਨਲਡੇਲ ਗਰਾਊਂਡ ਹੈ, ਉੱਥੇ ਵੀ ਪਹਿਰਾ ਦਿਓ। ਜਿਹੜਾ ਇਹ ਨਲਦੇਰਾ ਜਿੱਥੇ ਗੋਲਫ ਕੋਰਸ ਹੈ ਸ਼ਿਮਲੇ ਦਾ, ਉੱਥੇ ਵੀ ਪਹਿਰਾ ਲਾਓ। ਉੱਥੇ ਵੀ ਲੋਕ ਜਿਵੇਂ ਇੱਥੇ ਪਹਿਲਗਾਮ ਜਾਂਦੇ ਹੈ, ਉੱਥੇ ਜਾਂਦੇ ਹੈ। ਐਵੇਂ ਐਵੇਂ ਥੋੜੀ ਇਹ ਹਮਲਾ ਕਰ ਦਈਦਾ ਹੈ।
ਤੇ ਕਸ਼ਮੀਰੀ ਸਟੂਡੈਂਟਸ ਜਿਹੜੇ ਹੈਗੇ ਹੈ, ਉਹਨਾਂ ਦਾ ਕੀ ਕਸੂਰ ਆ? ਉਹਨਾਂ ਦੇ ਉੱਤੇ ਇਹ ਫੜ ਕੇ ਉਹਨਾਂ ਨੂੰ ਤੰਗ ਕਰੀ ਜਾਂਦੇ ਹੈ। ਉਹਨਾਂ ਨੇ ਵਿਚਾਰਿਆਂ ਨੇ ਕੀ ਕੀਤਾ? ਉਹ ਤਾਂ ਤੁਹਾਡੇ ਆਪਣੇ ਘਰ ਦੇ ਵਿੱਚ ਪੜ੍ਹਨ ਲਿਖਣ ਆਏ ਹੈ, ਉਹਨਾਂ ਦਾ ਤਾਂ ਕੋਈ ਕਸੂਰ ਨਹੀਂ। ਜਦੋਂ ਪਤਾ ਹੀ ਨਹੀਂ ਕਿਹਨੇ ਕੀਤਾ ਹੈ, ਤੇ ਕਸ਼ਮੀਰੀ ਜਿਹੜੇ ਪੜ੍ਹਨ ਲਾਇਕ ਆਏ ਹੈ, ਉਹਨਾਂ ਨੂੰ ਇਹ ਮਾਰੀ ਜਾਓ, ਕੁੱਟੀ ਜਾਓ, ਗਾਲਾਂ ਕੱਢੋ, ਇਹ ਕਿੱਥੋਂ ਦਾ ਤਹਿਜ਼ੀਬ ਹੈ?
ਬਸ ਪਾਕਿਸਤਾਨੀਆਂ ਨੂੰ ਭਾਰਤ ਛੱਡਣ ਦੀ ਜਿਹੜੀ ਗੱਲ ਆਖੀ ਗਈ ਸੀ, ਉਸ ਨੂੰ ਕਿਵੇਂ ਦੇਖਦੇ ਹੋ?
ਹਾਂਜੀ?
ਪਾਕਿਸਤਾਨੀਆਂ ਨੂੰ ਭਾਰਤ ਛੱਡਣ ਦੀ ਜਿਹੜੀ ਗੱਲ ਆਖੀ ਗਈ ਸੀ ਸਰਕਾਰ ਵੱਲੋਂ।
ਪਾਕਿਸਤਾਨ ਨੂੰ ਕੀ?
ਜਿਹੜੇ ਰਹਿੰਦੇ
ਉਹਨਾਂ ਦੇ
ਭਾਰਤ ਛੱਡ ਕੇ ਚਲੇ ਜਾਣ ਜੀ ਪਾਕਿਸਤਾਨੀ ਜਿਹੜੇ
24 48
ਹੈਂ?
ਇੰਡੀਆ 'ਚ ਰਹਿ ਰਹੇ ਆ।
ਘੰਟਿਆਂ 'ਚ, 48 ਘੰਟਿਆਂ 'ਚ ਚਲੇ ਜਾਣ।
ਜਿਹੜੇ ਇੰਡੀਆ 'ਚ ਰਹਿੰਦੇ।
ਹਾਂ, ਮੇਰਾ ਮਤਲਬ ਹੈ ਮੇਰੇ ਹਲਕੇ ਦੇ ਵਿੱਚ ਦੇਖੋ, ਅਹਿਮਦਗੜ੍ਹ ਹੈ, ਮਲੇਰਕੋਟਲਾ ਹੈ, ਸੰਗਰੂਰ ਹੈ, ਇੱਥੇ ਸਭ ਤੋਂ ਜ਼ਿਆਦਾ ਮੁਸਲਮਾਨ ਹੈਗੇ ਹੈ। ਤਾਂ ਮੇਰਾ ਮਤਲਬ ਹੈ, ਮੈਂ ਕਿਹਾ ਹੈ ਕਿ ਜੇ ਇਹਨਾਂ ਨੂੰ ਬਾਹਰ ਭੇਜਣਾ ਹੈਗਾ, ਮਾਹੌਲ ਮੁਸਲਮਾਨਾਂ ਦੇ ਖਿਲਾਫ ਹੋਇਆ ਪਿਆ, ਪੰਜਾਬ ਦੇ ਵਿੱਚ ਤਾਂ ਨਹੀਂ, ਪਰ ਇਹਨਾਂ ਨੂੰ ਬੱਸਾਂ ਦੇ ਕੇ ਤੇ ਇਹਨਾਂ ਨੂੰ ਇਹ ਵਾਹਗੇ ਭੇਜੋ। ਜੇ ਇਹਨਾਂ ਨੂੰ ਬਾਹਰ ਕੱਢਣਾ, ਤਹਿਜ਼ੀਬ ਦੇ ਨਾਲ ਬਾਹਰ ਚਲੇ ਜਾਣ। ਕਿਉਂ ਕਰਕੇ ਅਜੇ ਸਬੂਤ ਤਾਂ ਨਹੀਂ ਹੈਗਾ ਕੋਈ ਵੀ ਕਿ ਪਾਕਿਸਤਾਨ ਨੇ ਕਰਾਇਆ ਹੈਗਾ।
ਜੀ।
ਮਾਨ ਸਾਹਿਬ, ਇੱਕ ਗੱਲ ਹੋਰ ਆ ਰਹੀ ਹੈ ਵੀ J&K 'ਚ ਅਟੈਕ ਹੋਇਆ ਹੈ।
ਹਾਂਜੀ।
ਬੰਦ ਸਾਡਾ ਪੰਜਾਬ ਦਾ ਬਾਰਡਰ ਕਰਤਾ ਵਾਹਗਾ ਬਾਰਡਰ, ਜਦ ਕਿ ਗੁਜਰਾਤ ਦੇ ਬਾਰਡਰ ਖੁੱਲੇ ਹੋਏ ਨੇ।
ਇਹੀ ਤਾਂ ਮੈਂ ਕਹਿੰਦਾ ਜੀ, ਤਦੇ ਤਾਂ ਇਹ ਮੈਂ ਕਿਹਾ ਕਿ 3 ਤਰੀਕ ਨੂੰ ਅਸੀਂ ਵਾਹਗੇ ਕਰਨੀ ਸੀਗੀ, ਜਿਹੜਾ ਮਾਹੌਲ ਖਰਾਬ ਹੋ ਗਿਆ, ਉਹ ਫਿਰ ਅਸੀਂ ਇੱਥੇ ਫਿਰੋਜ਼ਪੁਰ ਕਿਤੇ ਕਰਾਂਗੇ।
ਨਹੀਂ, ਮੇਰਾ ਕਹਿਣ ਤੋਂ ਭਾਵ ਇਹ ਹੈ ਜੀ, ਵਾਹਗਾ ਬਾਰਡਰ ਸਿਰਫ ਬੰਦ ਕੀਤਾ ਗਿਆ ਹੈ।
ਹਾਂਜੀ।
ਵਪਾਰ ਟ੍ਰੇਡ ਇੱਥੋਂ ਬੰਦ ਕਰ ਦਿੱਤਾ ਗਿਆ ਜਿੱਥੋਂ ਚੱਲਦਾ ਸੀ ਪੰਜਾਬ ਦਾ ਜੋ ਸੋਰਸ ਆਫ ਇਨਕਮ ਵਪਾਰ ਹੁੰਦਾ ਸੀ ਇੱਥੋਂ।
ਹਾਂਜੀ, ਹਾਂ।
ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਗੁਜਰਾਤ ਦੇ ਵਿੱਚ
ਸਿਰਫ ਪੰਜਾਬ ਨੂੰ ਬਲਕਿ ਬੰਦ ਕੀਤਾ ਗਿਆ, ਬਾਕੀ ਸਾਰੇ ਖੁੱਲੇ ਨੇ ਬਾਰਡਰ।
ਇਹ ਪੰਜਾਬ ਦੇ ਉੱਤੇ ਵੀ ਸ਼ੱਕ ਕਰਦੇ ਆ, ਜਿਵੇਂ ਪਾਕਿਸਤਾਨ ਦੇ ਉੱਤੇ ਸ਼ੱਕ ਕਰਦੇ, ਇਸੇ ਤਰ੍ਹਾਂ ਸਾਡੇ ਤੇ ਸ਼ੱਕ ਕੀਤਾ ਹੋਇਆ। ਤਦੇ ਇਹ ਫੋਰਨ ਅਫੇਅਰਸ ਦੇ ਵਿੱਚ ਜਿਹੜੀ ਸਿਕਿਉਰਿਟੀ ਦੀ ਕਮੇਟੀ ਹੈ ਪ੍ਰਾਈਮ ਮਿਨਿਸਟਰ ਦੀ, ਉਹਦੇ ਵਿੱਚ ਕੋਈ ਸਿੱਖ ਹੈ ਹੀ ਨਹੀਂ। ਜਿਸ ਨੇ ਜੰਗ ਲਾਉਣਾ ਹੈ ਜਾਂ ਪਾਣੀ ਬੰਦ ਕਰਨੇ ਹੈ ਜਾਂ ਕੁਝ ਐਕਸ਼ਨ ਲੈਣਾ ਹੈ, ਉਹਦੇ ਵਿੱਚ ਸਿੱਖ ਤਾਂ ਹੈ ਨਹੀਂ, ਨਾ ਪੰਜਾਬੀ ਹੈ ਉਹਦੇ ਵਿੱਚ ਕੋਈ।
ਮਾਨ ਸਾਹਿਬ, ਪੁਲਵਾਮਾ ਹਮਲਾ ਹੋਇਆ ਸੀ ਤਾਂ ਵਿੱਚ ਜਾ ਕੇ ਪਾਕਿਸਤਾਨ ਦੇ ਸਰਜੀਕਲ ਸਟ੍ਰਾਈਕ ਕੀਤੀ ਸੀਗੀ ਮੋਦੀ ਸਾਹਿਬ ਨੇ।
ਹਾਂਜੀ।
ਹੁਣ ਵੀ ਸਰਜੀਕਲ ਸਟ੍ਰਾਈਕ ਕੀਤੀ ਜਾਵੇਗੀ?
ਪਹਿਲੀ ਜਿਹੜੀ ਇਹ ਬਲਾਚੌਰ ਕੀਤੀ ਸੀ, ਸਾਰ ਸਾਹਿਬ ਮਾਫ ਕਰਨਾ ਕਿ ਇਹ ਜਿਹੜੇ ਪਾਇਲਟ ਸੀਗੇ ਮਿਰਾਜ, ਜਿਹੜੇ ਹਵਾਈ ਜਹਾਜ਼ ਸੀਗੇ ਲੜਾਕੂ, ਉਹ ਗਵਾਲੀਅਰ ਤੋਂ ਉੱਡੇ ਸੀਗੇ ਤੇ ਉਹਨਾਂ ਨੇ ਬਾਲਾਕੋਟ, ਪਰ ਜਿਹੜੇ ਸਾਡੇ ਪਾਇਲਟ ਸੀਗੇ ਉਹ ਡਰ ਗਏ ਤੇ ਬਾਲਾਕੋਟ ਜਿੱਥੇ ਉਹਨਾਂ ਨੇ ਬੰਬ ਡੇਗਣੇ ਸੀ ਉੱਥੋਂ ਪਹਿਲਾਂ ਹੀ ਡੇਗ ਤੇ ਕਿ ਕਿਸੇ ਤਰ੍ਹਾਂ ਜੇ ਅਸੀਂ ਫੜੇ ਗਏ ਜਾਂ ਸਾਡਾ ਹਵਾਈ ਜਹਾਜ਼ ਡਿੱਗ ਪਿਆ ਤੇ ਪਠਾਨਾਂ ਦਾ ਇਲਾਕਾ ਹੈ ਤੇ ਸਾਡਾ ਤਾਂ ਬਹੁਤ ਬੁਰਾ ਹਾਲ ਕਰਨਗੇ। ਆਪਣੇ ਪਾਇਲਟਾਂ ਨੇ ਬਾਲਾਕੋਟ ਦੇ ਵਿੱਚ ਤਾਂ ਬੰਬ ਹੀ ਨਹੀਂ ਡੇਗੇ, ਸੈਟਲਾਈਟਸ ਦੀਆਂ ਰਿਪੋਰਟਸ ਨੇ।
ਮਾਨ ਸਾਹਿਬ, ਸ਼ਿਵ ਸੈਨਾ ਵਾਲੇ ਕਹਿੰਦੇ ਆ ਕਿ ਅਗਰ ਸਰਕਾਰ ਨੇ ਕੋਈ ਐਕਸ਼ਨ ਨਹੀਂ ਲੈਣਾ ਤੇ ਸਾਡੇ ਬੰਬ ਬੰਨ੍ਹ ਕੇ ਸਾਨੂੰ ਪਾਕਿਸਤਾਨ ਭੇਜਿਆ ਜਾਵੇ।
ਹਾਂਜੀ, ਭੇਜੋ, ਅਸੀਂ ਤਾਂ ਉਹਨਾਂ ਨੂੰ ਦੁੱਧ ਵੀ ਪਿਆਵਾਂਗੇ, ਬੁਲਾਓ ਉਹਨਾਂ ਨੂੰ। ਅੱਜ ਸਾਡੀ ਪਾਰਟੀ ਉਹਨਾਂ ਨੂੰ ਦੁੱਧ ਵੀ ਪਿਆਊਗੀ, ਸਾਰਾ ਕੁਝ ਪਿਆਊਗੀ, ਲਿਆਓ ਉਹਨਾਂ ਨੂੰ ਬਾਰਡਰ ਦੇ ਉੱਤੇ। ਹਾਂ, ਮੱਲਮ ਪੱਟੀ ਵੀ ਕਰਾਂਗੇ, ਦਵਾਈ ਬੂਟੀ ਵੀ ਲਾਵਾਂਗੇ, ਰੈੱਡ ਕਰਾਸ ਦਾ ਟੈਂਟ ਵੀ ਲਾਵਾਂਗੇ, ਲਿਆਓ। ਜੇ ਨਹੀਂ ਜਾਣਗੇ ਅਸੀਂ ਧੱਕੇ ਦੇਵਾਂਗੇ, ਚਲੋ ਹੁਣ।
ਤੁਸੀਂ ਜਿੱਥੇ ਇੰਨੀਆਂ ਗੱਲਾਂ ਸਰ ਕਰ ਰਹੇ ਹੈਗੇ ਹੋ, ਉੱਥੇ ਇਹ ਵੀ ਨਹੀਂ ਲੱਗਦਾ ਕਿ ਜਿਹੜਾ ਤੁਸੀਂ ਪਾਕਿਸਤਾਨ ਦਾ ਸਾਥ ਜ਼ਿਆਦਾ ਦੇ ਰਹੇ ਹੋ?
ਮੈਂ ਬਿਲਕੁਲ ਸਾਥ ਨਹੀਂ ਦੇ ਰਿਹਾ ਭਾਈ ਸਾਹਿਬ, ਤੁਸੀਂ ਗਲਤ ਸੋਚ ਰਹੇ ਹੋ, ਤੁਸੀਂ ਹਿੰਦੂਤਵ ਦੀ ਗੱਲ ਕਰਦੇ ਹੋ।
ਨਹੀਂ,
ਮੈਂ ਕਹਿ ਰਿਹਾ ਕਿ ਪ੍ਰੂਫ ਹੋਣਾ ਚਾਹੀਦਾ ਕਿ ਪਾਕਿਸਤਾਨ ਨੇ ਕਰਾਇਆ। ਕਿਹੜਾ ਪ੍ਰੂਫ ਹੈ ਦੱਸੋ ਤੁਸੀਂ? ਕਿਹੜੀ CIA ਨੇ ਕਿਹਾ, ਕਿਸੇ ਨੇ ਕਿਹਾ? ਤੁਹਾਡੀ ਰਾਅ ਏਜੰਸੀ ਹੈ, ਤੁਹਾਡੀ IB ਹੈ, ਮਿਲਟਰੀ ਇੰਟੈਲੀਜੈਂਸ।
ਕਿਉਂਕਿ ਸਰ ਟੈਰਰ ਸਾਰਾ ਹੀ ਜਿਹੜਾ ਹੈਗਾ ਉਸ ਦੇਸ਼ ਦੇ ਵਿੱਚੋਂ ਪਨਾਹ ਦਿੰਦੇ ਆ ਜੀ ਉਹਨਾਂ ਨੂੰ ਸਾਰਿਆਂ ਨੂੰ ਹੀ।
ਹਾਂਜੀ, ਕੌਣ ਪਨਾਹ ਦਿੰਦਾ ਹੈ?
ISI sir ਸਾਰੀ ਚੱਲਦੀ ਉਧਰੋਂ ਹੀ ਪਈ ਹੈ ਜੀ
ਮਾਨ ਸਾਹਿਬ, ਪਾਕਿਸਤਾਨ ਦੇ ਡਿਫੈਂਸ ਮਿਨਿਸਟਰ ਦੀ ਸਟੇਟਮੈਂਟ ਆਈ ਹੈ ਵੀ ਹਾਂ ਜੀ, ਅਸੀਂ ਇਹਨਾਂ ਨੂੰ ਸਪੋਰਟ ਕਰਦੇ ਹਾਂ, ਫੰਡਿੰਗ ਕਰਦੇ ਇਹਨਾਂ ਨੂੰ
ਹਾਂਜੀ, ਇਹਨਾਂ ਨੂੰ
ISI।
Terrorism.
ਮੈਂ ਤਾਂ ਕੋਈ ਦੇਖੀ ਨਹੀਂ ਜੀ, ਕਿਹੜਾ ਡਿਫੈਂਸ ਮਿਨਿਸਟਰ, ਮੈਂ ਨਹੀਂ ਦੇਖੀ ਹੈਗੀ।
ਸਟੇਟਮੈਂਟ ਚੱਲ ਰਹੀ ਉਹਨਾਂ ਦੀ ਜੀ, ਅੱਜ ਦੇ ਪੇਪਰਾਂ ਦੇ ਵਿੱਚ ਹੈ ਜੀ ਸਾਰੇ ਡਿਫੈਂਸ ਮਿਨਿਸਟਰ ਦੀ ਸਟੇਟਮੈਂਟ ਹੈ।
ਪਰ ਮੇਰਾ ਮਤਲਬ ਹੈ ਕਿ ਇਹੋ ਜਿਹੀ ਸਟੇਟਮੈਂਟ ਅਸੀਂ ਨਹੀਂ ਦੇਖੀ। ਜੇ ਟੈਰਰਿਸਟ ਨੂੰ ਸਪੋਰਟ ਕਰਦੇ ਹੈ, ਪਰ ਜਿਹੜਾ ਪਹਿਲਗਾਮ ਹੋਇਆ ਉਹਦਾ ਕੀ ਪ੍ਰੂਫ ਹੈਗਾ? ਫਿਰ ਆਪਣੀ ਇੰਟੈਲੀਜੈਂਸ ਨੇ ਕਿਉਂ ਨਹੀਂ ਦੱਸਿਆ ਸਾਨੂੰ?
ਤੁਸੀਂ ਨਿਸ਼ਪਕਸ਼
ਤੇ ਡਿਫੈਂਸ ਮਿਨਿਸਟਰ ਪਾਕਿਸਤਾਨ ਦਾ ਕਿਉਂ ਕਹਿ ਰਿਹਾ?
ਜਾਂਚ ਦੀ ਡਿਮਾਂਡ ਕਰਦੇ ਹੋ?
ਹਾਂਜੀ,
ਨਿਸ਼ਪਕਸ਼ ਜਾਂਚ ਦੀ ਡਿਮਾਂਡ ਕਰਦੇ ਹੋ ਤੁਸੀਂ ਕਿ ਜਿਹੜਾ ਹਮਲਾ ਹੋਇਆ ਇਹ ਅੰਦਰੋਂ ਵੀ ਹੋ ਸਕਦਾ।
ਹਾਂ ਬਿਲਕੁਲ ਜੀ। ਮੇਰਾ ਮਤਲਬ ਜਿਹੜਾ ਫੇਲੀਅਰ ਹੈ ਇੰਡੀਆ ਦਾ, ਜਿੰਨਾ ਚਿਰ ਅਸੀਂ ਫੇਲੀਅਰ ਨੂੰ ਬਾਹਰ ਨਹੀਂ ਕੱਢਾਂਗੇ ਆਪਾਂ ਮਾਰੇ ਜਾਵਾਂਗੇ।
ਠੀਕ ਹੈ।
ਜਿਹੜੀ ਗਲਤੀ ਹੋਈ ਹੈ ਇਸ ਨੂੰ ਲੱਭਣ ਦਾ ਕਿ ਇਨਕੁਆਇਰੀ ਵੱਡਾ ਕਮਿਸ਼ਨ ਕਰੇ ਕਿ ਕਿਉਂ ਇਹ ਫੇਲ ਸਾਰੀਆਂ ਏਜੰਸੀਜ਼ ਹੋਈਆਂ, ਇਹਨਾਂ ਨੇ ਪਹਿਲਾਂ ਕਿਉਂ ਨਹੀਂ ਦੱਸਿਆ, ਐਕਸਟਰਨਲ ਅਫੇਅਰਸ ਮਿਨਿਸਟਰੀ ਨੇ ਕਿਉਂ ਨਹੀਂ ਦੱਸਿਆ, ਸਫੀਰਾਂ ਨੇ ਕਿਉਂ ਨਹੀਂ ਦੱਸਿਆ? ਗੱਲ ਤਾਂ ਇਹ ਹੈ। ਮੈਂ ਤੁਹਾਡੇ ਖਿਲਾਫ ਕੋਈ ਗੱਲ ਨਹੀਂ ਕਰ ਰਿਹਾ, ਨਾ ਮੈਂ ਪਾਕਿਸਤਾਨ ਦੇ ਕਰ ਰਿਹਾ, ਮੈਂ ਤਾਂ ਤੁਹਾਡੇ ਬਚਾਓ ਦੇ ਲਈ ਕਰ ਰਿਹਾ।
ਨਹੀਂ ਨਹੀਂ, ਠੀਕ
ਬਚਾਓ ਦੀ ਗੱਲ ਕੋਈ ਨਹੀਂ ਅੱਜ ਇੰਡੀਆ ਦੇ ਵਿੱਚ ਕਰ ਰਿਹਾ ਸਿਵਾਏ ਇਹ ਪਾਰਟੀ ਦੀ।
ਸਹੀ।
ਠੀਕ ਹੈ ਜੀ, ਇੱਕ ਸ਼ੋਰਟ ਇਕੱਠੇ।
ਇੱਕ ਸ਼ੋਰਟ ਕਰ।